ਸਤਨਾਮ ਵਾਹਿਗੁਰੂ ਸਾਹਿਬ ਜੀ ਅਸੁਣ ਪ੍ਰੇਮ ਮਹਾੜਾ ਕਿਉ ਮਿਲਿਆ ਹਰ ਜਾਏ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ ਸੰਤ ਸਹਾਈ ਪ੍ਰੇਮ ਕੇ ਹਾਉ ਤਿੰਨ ਕਾ ਲਾਗਾ ਪਾਏ ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ ਜਿਨਿ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ ਆਪ ਤਿਆਗ ਬਿੰਨਤੀ ਕਰ ਹੈ ਲੇਹੋ ਪ੍ਰਭੂ ਲੜ ਲਾਏ ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹ ਨਾ ਜਾਏ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਅਸੂ ਸੁਕੀ ਵਸੰਦੀਆਂ ਜਿਨ੍ਹਾਂ ਮਿਆਂ ਹਰ ਰਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 135 ਦੇ ਉੱਪਰ ਅੰਕਿਤ ਹੈ 12 ਮਹਾ ਦਾ 8ਵਾਂ ਸ਼ਬਦ ਹੈ ਸਤਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ ਆ ਸੁਣਾ ਪ੍ਰੇਮ ਓ ਮਾਹੜਾ ਕਿਉ ਮਿਲੀਐ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਇ ਪਿਛਲੇ ਸ਼ਬਦ ਵਿੱਚ ਦੋ ਜਗ੍ਹਾ ਸਤਗੁਰੂ ਨੇ ਪ੍ਰੇਮ ਦੀ ਗੱਲ ਕੀਤੀ ਦੋ ਤਰ੍ਹਾਂ ਦਾ ਪ੍ਰੇਮ ਦੱਸਿਆ ਇੱਕ ਗੁਰੂ ਦਾ ਪਿਆਰ ਤੇ ਇੱਕ ਦੁਨਿਆਵੀ ਪਿਆਰ ਜਿੱਥੇ ਗੁਰੂ ਦੇ ਪਿਆਰ ਦੀ ਗੱਲ ਕੀਤੀ ਸਤਗੁਰੂ ਜੀ ਨੇ ਸਭ ਕਹਿੰਦੇ ਸੇ ਭਾ ਦੋਏ ਨਰਕ ਨ ਪਾਈਏ ਗੁਰ ਰਖਣ ਵਾਲਾ ហេਤ ហេ ਦਾ ਅਰਥ ਹੁੰਦਾ ਪਿਆਰ ਪਰ ਜਿੱਥੇ ਦੁਨਿਆਵੀ ਪਿਆਰ ਦੀ ਗੱਲ ਕੀਤੀ ਹੈ ਉਥੇ ਸਤਗੁਰੂ ਕਹਿੰਦੇ ਛੱਡ ਖੜੋਤੇ ਖਿਨੇ ਮਾਹੇ ਜਿਨ ਸਿਓ ਲੱਗਾ ហេਤ ਇਹ ਸੰਸਾਰ ਦਾ ហេਤ ਹੈ ਤੇ ਗੁਰੂ ਦਾ ហេਤ ਹੈ ਜਦੋਂ ਗੁਰੂ ਨਾਲ ਪਿਆਰ ਕਰਦੇ ਆਂ ਤੇ ਗੁਰੂ ਸਾਨੂੰ ਬਕਾਰਾਂ ਦੇ ਨਰਕ ਦੇ ਵਿੱਚ ਨਹੀਂ ਜਾਣ ਦਿੰਦਾ ਤੇ ਜਿਹੜਾ ਸੰਸਾਰ ਦਾ ਪਿਆਰ ਹੈ ਉਹ ਮਨੁੱਖ ਜਿਸ ਵੇਲੇ ਕੋਈ ਦੁੱਖ ਆ ਜਾਂਦਾ ਤੇ ਸਾਰੇ ਦੂਰ हट ਜਾਂਦੇ ਛੱਡ ਖੜੋਤੇ ਖਿਨੇ ਮਾਹੇ ਜਿਨ ਸਿਓ ਲੱਗਾ ਹੇਤ ਇਹਦਾ ਮਤਲਬ ਇਹ ਨਹੀਂ ਸਤਪੁਰ ਕਹਿੰਦੇ ਭਾਈ ਤੁਸੀਂ ਆਪਣੇ ਪਰਿਵਾਰ ਦੇ ਨਾਲ ਵੀ ਪ੍ਰੇਮ ਕਰੋ ਕੁਛੀ ਸੰਸਾਰ ਦੇ ਨਾਲ ਵੀ ਪ੍ਰੇਮ ਕਰੋ ਆਪਣੇ ਕੰਮ ਕਾਰ ਦੇ ਨਾਲ ਵੀ ਪ੍ਰੇਮ ਕਰੋ ਪਰ ਜਿਨੇ ਸਭ ਕੁਝ ਦਿੱਤਾ ਹੈ ਤੇ ਉਹਦੇ ਨਾਲ ਪ੍ਰੇਮ ਕਰਨਾ ਹੈ ਜੀਵਨ ਬਦਲਿਆ ਜਿਸ ਤਰ੍ਹਾਂ ਪਰੋਜ ਵਿਚਾਰ ਕਰ ਰਹੇ ਆ ਨਾ ਸਾਧ ਸੰਗਤ ਦੀ ਇਹ ਮਹੀਨੇ ਜਿਹੜੇ ਆ ਰੁੱਤਾਂ ਜਿਹੜੀਆਂ ਆਪਣੇ ਆਪ ਤਬਦੀਲ ਹੋ ਜਾਂਦੀਆਂ ਪਰ ਕਈ ਵੇਲੇ ਸਾਰੀ ਜ਼ਿੰਦਗੀ ਹੀ ਭਾਦੋਂ ਵਿੱਚ ਨਿਕਲ ਜਾਂਦੀ ਪਰ ਜਿਨ੍ਹਾਂ ਦਾ ਗੁਰੂ ਨਾਲ ਪਿਆਰ ਬਣ ਜਾਂਦਾ ਹੈ ਨਾ ਸੇ ਭਾਦੋ ਹੀ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਤੇ ਉਹਨਾਂ ਦੇ ਅੰਦਰ ਸਤਿਗੁਰੂ ਕਹਿੰਦੇ ਸੁਣ ਪ੍ਰੇਮ ਓ ਮਾਹੜਾ ਉਹਨਾਂ ਦੇ ਅੰਦਰ ਪ੍ਰੇਮ ਉਸਾਲਾ ਮਾਰਦਾ ਹੈ ਪ੍ਰੇਮ ਤਾਂ ਹੀ ਹੁੰਦਾ ਨਾ ਮਾਂ ਬੱਚੇ ਨਾਲ ਪਿਆਰ ਕਰਦੀ ਹੈ ਉਹ ਕਦੇ ਵੀ ਪਿਆਰ ਨਹੀਂ ਘਟਦਾ ਬੱਚੇ ਦਾ ਮਾਂ ਦੇ ਨਾਲ ਤੇ ਮਾਂ ਦਾ ਬੱਚੇ ਨਾਲ ਨਹੀਂ ਘਟਦਾ ਪਰ ਜੇ ਬੱਚਾ ਦੋ ਘੜੀਆਂ ਮਾਂ ਦੀਆਂ ਅੱਖਾਂ ਤੋਂ ਉੱਲਾਉ ਜਾਂਦਾ ਹੈ ਤੇ ਜਦੋਂ ਮਾਂ ਨੂੰ ਮਿਲਦਾ ਤੇ ਮਾਂ ਦੇ ਅੰਦਰੋਂ ਪਿਆਰ ਹੋਰ ਉਛਲਦਾ ਹੁਣ ਕਹਿੰਦੇ ਉਹ ਮਾਹੜਾ ਸਤਿਗੁਰੂ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ ਕਹਿੰਦੇ ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਗਾ ਗੁਰੂ ਸਾਹਿਬ ਮਹਾਰਾਜ ਬਾਣੀ ਵਿੱਚ ਕਹਿੰਦੇ ਜੋ ਤੋਂ ਪ੍ਰੇਮ ਖੇਲਣ ਕਾ ਚਾਓ ਹੁਣ ਇੱਥੇ ਤਿੰਨ ਗੱਲਾਂ ਦੱਸਿਆਂ ਇੱਕ ਪ੍ਰੇਮ ਇੱਕ ਖੇਲਣ ਤੇ ਇੱਕ ਚਾਓ ਜਿਹੜੇ ਖੇਲਦੇ ਹੁੰਦੇ ਚਾਓ ਹੁੰਦਾ ਤੇ ਚਾਓ ਹੁੰਦਾ ਤੇ ਉਹਨਾਂ ਦੀ ਇੱਕ ਮਕਸਦ ਹੁੰਦਾ ਕਿ ਸਾਹਮਣੇ ਵਾਲ ਨੂੰ ਹਰਾ ਦਿਓ ਸਾਹਮਣੇ ਵਾਲੇ ਨੂੰ ਹਰਾ ਦੇਣਾ ਹੈ ਪਰ ਜਦਨ ਪ੍ਰੇਮ ਹੋਏਗਾ ਨਾ ਉਦੋਂ ਹਾਰਨ ਵਾਲੀ ਅਵਸਥਾ ਬਣ ਜੇਗੀ ਮੈਂ ਹਾਰ ਜਾਵਾਂ ਪਰ ਉਹ ਜਿੱਤ ਜਾਏ ਇਹ ਧਾਰਮਿਕ ਦੁਨੀਆ ਵਿੱਚ ਜਿੱਦਾਂ ਗੁਰੂ ਰਾਮਦਾਸ ਕਹਿੰਦੇ ਅਬ ਹਮ ਚਲੀ ਠਾਕੁਰ ਪੈ ਹਾਰ ਜਬ ਹਮ ਸ਼ਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਇਹ ਪ੍ਰੇਮ ਦੀ ਖੇਡ ਹੈ ਜੋ ਤੋ ਪ੍ਰੇਮ ਖੇਲਣ ਕਾਜਾ ਸਤਗੁਰੂ ਕਹਿੰਦੇ ਜਿੱਦਣ ਅੰਦਰ ਪ੍ਰੇਮ ਪੈਦਾ ਹੋ ਗਿਆ ਨਾ ਅੰਦਰ ਉਹ ਛਾਲਾ ਆਇਆ ਨਾ ਗੁਰੂ ਵਾਲਾ ਹੇਤ ਬਣ ਗਿਆ ਜੋ ਮੈਂ ਪਹਿਲਾਂ ਬੇਨਤੀ ਕੀਤੀ ਆ ਦੋ ਤਰ੍ਹਾਂ ਦਾ ਪਿਆਰ ਹੈ ਪਿਛਲੇ ਸ਼ਬਦ ਵਿੱਚ ਦਰਗੁਰੂ ਸਾਹਿਬ ਨੇ ਆਖਿਆ ਇੱਕ ਪਿਆਰ ਗੁਰੂ ਦਾ ਹੈ ਇੱਕ ਪਿਆਰ ਸੰਸਾਰ ਦਾ ਹੈ ਪਰਿਵਾਰ ਦਾ ਹੈ ਛੱਡ ਖੜੋਤੇ ਕਿਨੇ ਮਾਹੇ ਜਿਨ ਸਿਓ ਲੱਗਾ ਹੇਤ ਪਰ ਜਿਹੜਾ ਗੁਰੂ ਦਾ ਪਿਆਰ ਹੈ ਨਾ ਸੇ ਭਾਦੋਂ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਹੇਤ ਤੇ ਜਦਨ ਅਸੀਂ ਗੁਰੂ ਦੇ ਪਿਆਰ ਦੇ ਵਿੱਚ ਜੀਂਦੇ ਆਣਾ ਤੇ ਉਹਦਨ ਇਹ ਅਵਸਥਾ ਬਣ ਜਾਂਦੀ ਹੈ ਫੇ ਸਾਨੂੰ ਆਪਣਾ ਗੁਰੂ ਆਪਣੇ ਨਾਲ ਲੱਗਦਾ ਤੇ ਆਪਾਂ ਪੜਦੇ ਆ ਗੁਰ ਮੇਰੇ ਸੰਗ ਸਦਾ ਹੈ ਨਾਲੇ ਸੋ ਸਤਗੁਰ ਪਿਆਰਾ ਮੇਰੇ ਨਾਲ ਹੈ ਜਿੱਥੇ ਕਿੱਥੇ ਮੈਨੂੰ ਲੈ ਚੜਾਈ ਤੇ ਜਿਦਨ ਪ੍ਰੇਮ ਜਿਹੜਾ ਜੀਵਨ ਦੇ ਵਿੱਚ ਉਸ਼ਾਲਾ ਮਾਰਦਾ ਹੈ ਸਤਗੁਰੂ ਕਹਿੰਦੇ ਕਿਸੇ ਵੀ ਤਰੀਕੇ ਦੇ ਨਾਲ ਕਿੰਨੇ ਤੁਸੀਂ ਕਰਮਕਾਂਡ ਕਰ ਲੋ ਕਿਸੇ ਵੀ ਜੁਗਤੀ ਦੇ ਨਾਲ ਤੁਹਾਨੂੰ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੋਏਗੀ ਜਿਨੇ ਤੱਕਰ ਤੁਹਾਡੇ ਪੱਲੇ ਪ੍ਰੇਮ ਨਹੀਂ ਹੈ ਗੁਰ ਕਲਗੀ ਤਰਪਾਤਸਾ ਦੇ ਬਚਨ ਆਪਾਂ ਰੋਜ਼ ਪੜ੍ਹਦੇ ਆਂ ਕਹਿੰਦੇ ਕਾਹਾਂ ਭਿਓ ਜੋ ਦੋ ਲੋਚਣ ਮੂੰਦ ਕੈ ਬੈਠ ਰਹੋ ਵਕ ਧਿਆਨ ਲਗਾਓ ਕੀ ਹੋ ਗਿਆ ਅੱਖਾਂ ਬੰਦ ਕਰਕੇ ਅੱਖਾਂ ਬੰਦ ਕਰਨੀਆਂ ਪਾਪ ਨਹੀਂ ਹੈ ਪਰ ਅੱਖਾਂ ਇਸ ਕਰਕੇ ਬੰਦ ਕਰਨੀਆਂ ਬਗਲਾ ਸਮਾਧੀ ਲਾਉਣੀ ਵਕ ਕਹਿੰਦੇ ਬਗਲੇ ਨੂੰ ਵੀ ਲੋਕਾਂ ਨੂੰ ਪਰਮਾਉਣਾ ਇਹ ਠੀਕ ਨਹੀਂ ਐ ਤੇ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੈ ਕਾਹਾਂ ਪਿਓ ਜੋ ਦੋ ਲੋਚਣ ਮੂੰਦ ਕੇ ਬੈਠ ਰਿਓ ਵਕ ਧਿਆਨ ਲਗਾਇ ਨਾਦ ਪ੍ਰੀਲੈ ਸਾਤ ਸਮੁੰਦਰਨ ਲੋਕ ਗਿਓ ਪਰਲੋਕ ਗਵਾਇ ਨਾਉਣਾ ਕੋਈ ਪਾਪ ਨਹੀਂ ਹੈ ਪਰ ਇਸ ਕਰਕੇ ਨਾਉਣਾ ਕਿ ਮੇਰੇ ਨਾਉਣ ਦੇ ਨਾਲ ਰੱਬ ਮਿਲ ਜਾਂਦਾ ਸਤਗੁਰੂ ਕਹਿੰਦੇ ਨਹੀਂ ਭਾਵੇਂ ਤੂੰ ਸੱਤ ਸਮੁੰਦਰਾਂ ਤੇ ਨਾਗੇ ਆ ਜਾ ਨਾਦ ਪ੍ਰੀਲੈ ਸਾਤ ਸਮੁੰਦਰਨ ਲੋਕ ਗਿਓ ਪਰਲੋਕ ਗਵਾਇਓ ਵਾਸ ਕਿਉ ਵਿਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ ਬਤਾਇਓ ਸਤਿਗੁਰੂ ਕਹਿੰਦੇ ਰੱਬ ਤਾਂ ਮਿਲਣਾ ਸਾਚ ਕਹੂੰ ਸੁਣ ਲਿਓ ਸਭ ਜਿਨ ਪ੍ਰੇਮ ਕੀਓ ਤਿਨਹੀ ਪ੍ਰਪਾਉ ਉਹਨਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਤੇ ਜਿਨ੍ਹਾਂ ਦੇ ਅੰਦਰ ਸਤਿਗੁਰੂ ਕਹਿੰਦੇ ਅੰਦਰ ਉਸਾਲਾ ਮਾਰਿਆ ਨਾ ਪ੍ਰੇਮ ਨੇ ਸੁਣ ਪ੍ਰੇਮ ਉਮਾੜਾ ਤੇ ਉਹਨਾਂ ਨੇ ਫਿਰ ਅਰਦਾਸ ਕੀਤੀ ਕਿਉ ਮਿਲਈ ਹਰ ਜਾਏ ਜਦੋਂ ਗੁਰੂ ਬਾਣੀ ਦੇ ਵਿੱਚ ਕਿਉਂ ਸ਼ਬਦ ਆਉਂਦਾ ਇਹਦਾ ਅਰਥ ਹੈ ਕਿਵੇਂ ਕਿਵੇਂ ਸਾਨੂੰ ਹਰੀ ਪ੍ਰਮਾਤਮਾ ਮਿਲ ਸਕਦਾ ਆ ਸੁਣ ਪ੍ਰੇਮ ਓ ਮਾਹੜਾ ਕਿਉਂ ਮਿਲਿਏ ਹਰ ਜਾਏ ਜਦੋਂ ਅੰਦਰ ਪ੍ਰੇਮ ਹੋਵੇ ਨਾ ਤੇ ਉਹਦੀ ਖਾਤਰ ਫਿਰ ਵੱਡੇ ਤੋਂ ਵੱਡਾ ਮੁੱਲ ਤਾਰਿਆ ਜਾਂਦਾ ਜਿਹੜੀ ਸਾਨੂੰ ਚੀਜ਼ ਪਸੰਦ ਹੁੰਦੀ ਹੈ ਜਿਹੜੀ ਪਸੰਦ ਨਹੀਂ ਹੈ ਨਾ ਫਿਰ ਉਹ ਅਸੀਂ ਉਹਦਾ ਮੁੱਲ ਕੀ ਉਤਾਰਨਾ ਹੈ ਜਿਹੜੀ ਪਸੰਦ ਹੁੰਦੀ ਹੈ ਨਾ ਵੱਡਾ ਤਾਂ ਵੱਡਾ ਮੁੱਲ ਉਤਾਰਦਾ ਬੰਦਾ ਕਹਿੰਦਾ ਇਹ ਤਾਂ ਮੈਂ ਲੈਣੀ ਹੈ ਤੇ ਜਿਨ੍ਹਾਂ ਨੇ ਪਿਆਰ ਕੀਤਾ ਤੇ ਉਹਨਾਂ ਨੇ ਫਿਰ ਅਰਦਾਸ ਕੀਤੀ ਹੈ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਹਾਂ ਤਿਸ ਪੈ ਆਪ ਬਚਾਈ ਦਰਸ਼ਨ ਹਰ ਦੇਖਣ ਕੇ ਤਾਂ ਹੀ ਕਿਰਪਾ ਕਰੇ ਤਾਂ ਸਤਗੁਰ ਮਿਲੇ ਹਰ ਹਰ ਨਾਮ ਤੇ ਆਈ ਕਿੱਡਾ ਵੱਡਾ ਮੁੱਲ ਦੇ ਰਿਆ ਕਹਿੰਦੇ ਜੇ ਸੁਖ ਦੇ ਤਾਂ ਤੂਝੇ ਅਰਾਧੀ ਦੁੱਖ ਵੀ ਤੁਝੇ ਤੇ ਆਈ ਜੇ ਭੁਖ ਦੇ ਤਾਂ ਇਤਿਹੀ ਰਾਜਾ ਦੁੱਖ ਵਿੱਚ ਸੁਖ ਮਨਾਈ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ ਪੱਖਾ ਫੇਰੀ ਪਾਣੀ ਢੋਵਾਂ ਜੋ ਦੇਵੈ ਸੁਖਾਈ ਨਾਨਕ ਗਰੀਬ ਟਹਿ ਪਿਆ ਦਵਾਰੇ ਹਰ ਮੇਲ ਲਿਓ ਵਢਿਆਈ ਅੰਦਰ ਪ੍ਰੇਮ ਨੇ ਉਸਾਲਾ ਮਾਰਿਆ ਕਹਿੰਦੇ ਅਸੁਣ ਪ੍ਰੇਮ ਓ ਮਹਾੜਾ ਕਿਉ ਮਿਲਿਐ ਹਰ ਜਾਏ ਕਿਵੇਂ ਉਸ ਦੇ ਨਾਲ ਸਾਡਾ ਮਲਾਪ ਹੋ ਜਾਏ। ਪ੍ਰੇਮ ਜਿਹੜਾ ਹੁੰਦਾ ਨਾ ਮੈਂ ਜੋ ਬੇਨਤੀ ਕਰ ਰਿਹਾ ਉਹ ਕੋਈ ਵੀ ਅੱਖਾ ਪਛਾਣੀ ਦੇਖਦਾ ਉਹ ਤਾਂ ਜੀਵਨ ਦੇ ਵਿੱਚ ਸਭ ਵੱਡੇ ਤੋਂ ਵੱਡਾ ਮੋਲ ਉਤਾਰ ਦਿੰਦਾ। ਇਤਿਹਾਸ ਦੇ ਵਿੱਚ ਜਿਸ ਵੇਲੇ ਗੁਰੂ ਸਾਹਿਬ ਦੀ ਮਾਸੀਵਾੜੇ ਆਏ ਨਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਜੰਗ ਤੋਂ ਬਾਅਦ ਇੱਕ ਸਮਾਂ ਐਸਾ ਆਇਆ ਗੁਰੂ ਘਰ ਦੇ ਰਹਿ ਚੁੱਕੇ ਮਸੰਦ ਭਾਈ ਗੁਲਾਬਾ ਤੇ ਭਾਈ ਪੰਜਾਬਾ ਇਹ ਉਹਨਾਂ ਦਾ ਬਾਗ ਸੀ ਜਿੱਥੇ ਗੁਰੂ ਸਾਹਿਬ ਮਹਾਰਾਜੀ ਰੁਕੇ ਸਨ ਰਾਤ ਸਵੇਰ ਹੁੰਦੀ ਆ ਤਿੰਨੇ ਪਿਆਰੇ ਗੁਰੂ ਸਾਹਿਬ ਜੀ ਨੂੰ ਮਿਲਦੇ ਆ ਭਾਈ ਦਿਆ ਸਿੰਘ ਧਰਮ ਸਿੰਘ ਭਾਈ ਮਾਨ ਸਿੰਘ ਜੀ ਮਿਲਦੇ ਆ ਉਧਰ ਭਾਈ ਗੁਲਾਬੇ ਦਾ ਨੌਕਰ ਜਾ ਕੇ ਭਾਈ ਗੁਲਾਬੇ ਨੂੰ ਦੱਸਦਾ ਹੈ ਕਿ ਕੱਲ ਕੋਈ ਆਪਣੇ ਬਾਗ ਦੇ ਵਿੱਚ ਚਾਰ ਬੰਦੇ ਬੈਠੇ ਆ ਜਦੋਂ ਜਾ ਕੇ ਦੇਖਦਾ ਹੈ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਹੈ ਗੁਰੂ ਸਾਹਿਬ ਜੀ ਦੇ ਸਰੀਰ ਦੇ ਜੋ ਹਾਲਾਤ ਸਨ ਕੰਡੇ ਵੱਜ ਵੱਜ ਕੇ ਸਤਗੁਰ ਮਹਾਰਾਜ ਦਾ ਜਾਮਾ ਵੀ ਫਟ ਚੁੱਕਾ ਸੀ ਸਤਗੁਰ ਜੀ ਦੇ ਚਰਨਾਂ ਦੇ ਵਿੱਚੋਂ ਵੀ ਛਾਲੇ ਹੋ ਗਏ ਪੈਰਾਂ ਦੇ ਵਿੱਚ ਖੂਨ ਵਗ ਰਿਹਾ ਹੈ ਤੇ ਸਰੀਰ ਦੀ ਹਾਲਤ ਦੇਖ ਕੇ ਭਾਈ ਮਾਨ ਸਿੰਘ ਕੋ ਵੀ ਰੁਕਿਆ ਨਹੀਂ ਗਿਆ ਸੀ ਬੜਾ ਬਹਾਦਰ ਸੀ ਭਾਈ ਮਾਨਸੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਭਾਈ ਗੁਲਾਬ ਨੇ ਆਖਿਆ ਸਤਗੁਰ ਮਹਾਰਾਜ ਚਲੋ ਸਾਡੀ ਹਵੇਲੀ ਵਿੱਚ ਚੱਲੋ ਸਾਡੇ ਘਰ ਚੱਲੋ ਸਤਿਗੁਰ ਨੇ ਗੱਲ ਕਹੀ ਸੀ ਕੋਈ ਗੱਲ ਨਹੀਂ ਬੇਟਾ ਅਸੀਂ ਅੱਜ ਜਾਂ ਕੱਲ ਇੱਥੋਂ ਚਲੇ ਜਾਣਾ ਤੂੰ ਕਿਤੇ ਮੁਸੀਬਤ ਵਿੱਚ ਨਾ ਜਾਈਂ ਕਹਿ ਲੱਗਾ ਕੋਈ ਗੱਲ ਨਹੀਂ ਸਤਿਗੁਰੂ ਕੋਈ ਮੁੱਲ ਦੇਣਾ ਪਵੇ ਤੁਹਾਡੀ ਸੇਵਾ ਜ਼ਰੂਰ ਕਰਾਂਗੇ ਆਪਣੇ ਘਰ ਲੈ ਗਿਆ ਜਿਸ ਵੇਲੇ ਘਰ ਪਹੁੰਚਦੇ ਗੁਰੂ ਸਾਹਿਬ ਮਹਾਰਾਜ ਉੱਪਰ ਚਵਾਰੇ ਵਿੱਚ ਗੁਰੂ ਸਾਹਿਬ ਮਹਾਰਾਜ ਦਾ ਅਸਣ ਲਾਇਆ ਗਿਆ ਤੇ ਇੱਕ ਰਾਤ ਤਾਂ ਨਿਕਲ ਗਈ ਸਵੇਰ ਹੋਈ ਜਦਾਂ ਘਰ ਦੇ ਵਿੱਚ ਇੱਕ ਰਵਾਜ ਹੁੰਦਾ ਆਪਣੇ ਕੋਈ ਆਇਆ ਤੇ ਉਹਨੂੰ ਫਿਜਾਨ ਲੱਗਿਆ ਕੁਝ ਦਿੱਤਾ ਜਾਂਦਾ ਉਹ ਥਾਲੇ ਦੇ ਵਿੱਚ ਕੁਝ ਮਿੱਠਾ ਤੇ ਕੁਝ ਭੇਟਾ ਰੱਖ ਕੇ ਗੁਰੂ ਸਾਹਿਬ ਦੇ ਸਾਹਮਣੇ ਖੜੇ ਸਤਗੁਰੂ ਤਾਂ ਜਾਣੀ ਜਾਣ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਬੇਟਾ ਤੈਨੂੰ ਮੈਂ ਕੱਲ ਹੀ ਕਿਹਾ ਸੀ ਅਸੀਂ ਤਾਂ ਚਲੇ ਜਾਣਾ ਸੀ ਉੱਥੋਂ ਕਹਿ ਲੱਗਾ ਨਹੀਂ ਸਤਗੁਰੂ ਦੀ ਪਰਿਵਾਰ ਮੁਸੀਬਤ ਵਿੱਚ ਆਜ ਭਾਈ ਪੰਜਾਬੇ ਨੇ ਥੋੜਾ ਜਿਹਾ ਡਰ ਪੈਦਾ ਕਰ ਦਿੱਤਾ ਹੈ ਰਹਿ ਚੁਕੇ ਸੀ ਮਸੰਦ ਦੇਖੋ ਹੁਣ ਮੈਂ ਗੱਲ ਪਿਆਰ ਦੀ ਕਰ ਰਿਹਾ ਜਿਨ੍ਹਾਂ ਕੋਲ ਪਿਆਰ ਸੀ ਗੱਲ ਤਾਂ ਇੱਕ ਦਿਨ ਦੀ ਸੀ ਇੱਕ ਦਿਨ ਉਹਨਾਂ ਕੋ ਵੀ ਰੁਕਿਆ ਗੁਰੂ ਸਾਹਿਬ ਗੁਰੂ ਸਾਹਿਬ ਦੇਖੋ ਅੱਜ ਜਿਹਨੇ ਸਾਡੇ ਵਾਸਤੇ ਸਭ ਕੁਝ ਵਾਰ ਦਿੱਤਾ ਉਹਦੇ ਦਿਲ ਤੇ ਕੀ ਬੀਤੀ ਹੋਏਗੀ ਵੀ ਦੋ ਵੱਡੇ ਸੱਭ ਜਾਦੇ ਆਪਣੇ ਅੱਖਾਂ ਦੇ ਸਾਹਮਣੇ ਸ਼ਹੀਦ ਕਰਾ ਲੇ ਦੋ ਦੀ ਹਲੇ ਖਬਰ ਕੋਈ ਨਹੀਂ ਹੈ ਮਾਤਾ ਜੀ ਦੀ ਖਬਰ ਨਹੀਂ ਹੈ ਤੇ ਉਹਨੂੰ ਕੋਈ ਰਾਤ ਰੱਖਣ ਵਾਸਤੇ ਵੀ ਤਿਆਰ ਨਹੀਂ ਹੈ ਕੀ ਉਹਦੇ ਦਿਲ ਤੇ ਬੀਤੀ ਹੋਏ ਪਰ ਇੱਥੇ ਖੇਡ ਹੋਰ ਗੁਰੂ ਸਾਹਿਬ ਦੀ ਵਰਤਾ ਰਹੇ ਆ ਪ੍ਰੇਮ ਦੀ ਖੇਡ ਹੈ ਉਸੇ ਪਿੰਡ ਦੇ ਵਿੱਚ ਦੋ ਮੁਸਲਮਾਨ ਭਰਾ ਰਹਿੰਦੇ ਆ ਭਾਈ ਗਣੀ ਖਾਨ ਤੇ ਨਵੀ ਖਾਨ ਭਾਈ ਗੁਲਾਬੇ ਨੂੰ ਜਿਸ ਵੇਲੇ ਇਦਾਂ ਦੀ ਹਾਲਾਤ ਉਹਦੇ ਬਣ ਜਾਂਦੇ ਆ ਡਰ ਪੈਦਾ ਹੋ ਜਾਂਦਾ ਉਹਦੇ ਅੰਦਰ ਉਹ ਬਾਹਰ ਘੁੰਮਦਾ ਔਰ ਗਣੀ ਖਾਨ ਨਵੀ ਖਾਨ ਆਪਣੇ ਘਰ ਦੇ ਦਰਵਾਜੇ ਨੂੰ ਦੇਖਦੇ ਕਿਉਂਕਿ ਉਹਨਾਂ ਨੂੰ ਖਬਰ ਮਿਲ ਚੁੱਕੀ ਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਤੋਂ ਚਲੇ ਗਏ ਉਹਨਾਂ ਨੂੰ ਖਬਰ ਕਹਨੇ ਦਿੱਤੀ ਆ ਨਿਆਂਗ ਖਾਨ ਨੇ ਕੋਟਲਾ ਨਿਆਂਖਾਂ ਜਿਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੇਵਾ ਕੀਤੀ ਉਹਦੇ ਭੂਆ ਦੇ ਮੁੰਡੇ ਛਣ ਗਣੀ ਖਾਨ ਤੇ ਨਵੀ ਖਾਨ ਉਹਨੇ ਆਖਿਆ ਵੀ ਕੋਈ ਵੀ ਕੀਮਤ ਦੇਣੀ ਪਵੇ ਗੁਰੂ ਸਾਹਿਬ ਦੀ ਸੇਵਾ ਕਰਨੀ ਆ ਇਹ ਮੌਕਾ ਤੁਹਾਡੇ ਵਾਸਤੇ ਗਣੀਖਾਂ ਨਵੀਖਾਂ ਬਹੁਤ ਪਿਆਰ ਕਰਦੇ ਸੀ ਗੁਰੂ ਸਾਹਿਬ ਜੀ ਉਹਨਾਂ ਦੇ ਨਾਲ ਘੋੜਿਆਂ ਦਾ ਵਪਾਰ ਕਰਦੇ ਸੀ ਉਹ ਦੋਨੇ ਮੁਸਲਮਾਨ ਭਰਾ ਸਤਗੁਰੂ ਦੀ ਨੋੜੀ ਕਰੇ ਭਾਈ ਗੁਲਾਬਾ ਕੁਦਰਤੀ ਉਹਨਾਂ ਦੇ ਘਰ ਆਉਂਦਾ ਹੈ ਉਹਨੂੰ ਪੁੱਛਦੇ ਵੀ ਤੂੰ ਮਸੰਦ ਰਹਿ ਚੁੱਕਾ ਤੂੰ ਦੱਸ ਕੋਈ ਖਬਰ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦਾ ਮੇਰੇ ਘਰ ਉੱਚੀ ਨਾ ਬੋਲੋ ਤੇ ਕਹਿ ਲੱਗੇ ਤੁਹਾਡੇ ਘਰ ਚਲੋ ਅਸੀਂ ਗੁਰੂ ਸਾਹਿਬ ਜੀ ਮਹਾਰਾਜ ਦੀ ਸੇਵਾ ਕਰਨ ਉਹਦਾ ਜੋ ਭਾਵਨਾ ਸੀ ਅੰਦਰੋਂ ਭਾਵਨਾ ਵੀ ਨਿਕਲ ਗਈ ਪਿਆਰ ਤਾਂ ਹੈ ਨਹੀਂ ਸੀ ਉਹਨਾਂ ਨੇ ਆਖਿਆ ਗਣੀ ਖਾਨ ਕ ਨਵੀ ਖਾਨ ਨੇ ਕਹਿਣ ਲੱਗੇ ਤੁਸੀਂ ਸਾਰੀ ਜ਼ਿੰਦਗੀ ਗੁਰਦੁਆਰੇ ਦਾ ਖਾਧਾ ਹੈ ਗੁਰੂ ਦਾ ਖਾਧਾ ਹੈ ਤੇ ਜਦੋਂ ਗੁਰੂ ਨੂੰ ਲੋੜ ਪਈ ਆ ਤੁਸੀਂ ਅੱਜ ਪਿੱਠ ਦਿਖਾ ਰਹੇ ਹੋ ਤੇ ਗੁਰੂ ਸਾਹਿਬ ਮਹਾਰਾਜ ਨੂੰ ਜਾ ਕੇ ਗਣੀ ਖਾਨ ਨਵੀ ਖਾਨ ਬੇਨਤੀ ਕਰਦੇ ਆ ਗੁਰੂ ਸਾਹਿਬ ਜੀ ਮਹਾਰਾਜ ਸਾਡੇ ਘਰ ਚੱਲੋ ਹੁਣ ਰੁਕੇ ਸਤਿਗੁਰੂ ਉਹਦੇ ਘਰ ਵੀ ਇੱਕ ਰਾਤ ਹੈ ਉਹਦੇ ਘਰ ਵੀ ਰੁਕੇ ਆ ਪਰ ਉਹਨਾਂ ਦਾ ਜਿਹੜਾ ਪਿਆਰ ਸੀ ਉਹ ਅੱਜ ਵੀ ਕਾਇਮ ਹੈ। ਮੁਸਲਮਾਨ ਕਬਰਾਂ ਘਰ ਨਹੀਂ ਬਣਾਉਂਦੇ। ਉਹਨਾਂ ਨੇ ਤਾਂ ਸਤਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣੀ ਜਗ੍ਹਾ ਅੱਜ ਵੀ ਬਣਾਈ ਹੋਈ ਹੈ। ਗੱਲ ਕੀ ਆ ਪਿਆਰ ਦੀ ਆ। ਪਿਆਰ ਜਿਹੜਾ ਪ੍ਰੇਮ ਹੁੰਦਾ ਤੇ ਉਹ ਵੱਡੀ ਤੋਂ ਵੱਡੀ ਅੱਜ ਗਣੀ ਖਾਨ ਤੇ ਨਵੀ ਖਾਨ ਦੁਨੀਆ ਦਾ ਇਤਿਹਾਸ ਰਹੇਗਾ ਤੇ ਨਵੀ ਖਾਨ ਗਣੀ ਖਾਨ ਨੂੰ ਯਾਦ ਕੀਤਾ ਜਾਏ। ਸਤਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਆਲਮਗੀਰ ਤੱਕਰ ਛੱਡ ਗਿਆ। ਇਕ ਕੈਨ ਦਾ ਭਾਵ ਕਿ ਅੰਦਰ ਪਿਆਰ ਸੀ ਅੰਦਰ ਪ੍ਰੇਮ ਸੀ ਸਤਗੁਰ ਕਹਿੰਦੇ ਜਿਨ੍ਹਾਂ ਦੇ ਅੰਦਰ ਉਸ਼ਾਲਾ ਮਾਰਦਾ ਹੈ ਨਾ ਤੇ ਫਿਰ ਉਹ ਅਰਦਾਸ ਕਰਦੇ ਆ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਏ ਕੋਈ ਸਾਨੂੰ ਉਸ ਪ੍ਰਮਾਤਮਾ ਦੇ ਨਾਲ ਸਾਡਾ ਮਿਲਾਪ ਕਰਾ ਤੇ ਸਤਗੁਰ ਕਹਿੰਦੇ ਕੌਣ ਮਿਲਾਪ ਕਰਾਉਂਦਾ ਸੰਤ ਸਹਾਈ ਪ੍ਰੇਮ ਕੇ ਜਿਹੜਾ ਸਾਡੇ ਅੰਦਰ ਪ੍ਰੇਮ ਪੈਦਾ ਹੋਇਆ ਸੰਤ ਸ਼ਬਦ ਆਪਾਂ ਕੇਵਲੇ ਵਿਚਾਰ ਕੀਤੀ ਆ ਸੰਤ ਕਿਸੇ ਲਿਵਾਸ ਦਾ ਨਾਮ ਨਹੀਂ ਹੈ ਸੰਤ ਗੁਰਸਿੱਖ ਹੋ ਸਕਦਾ ਹੈ ਸੰਗਤ ਹੋ ਸਕਦੀ ਹੈ ਤੇ ਉਹ ਸਾਡੇ ਪ੍ਰੇਮ ਦੇ ਵਿੱਚ ਜਿਹੜਾ ਉਸ਼ਾਲਾ ਬਣਿਆ ਹੈ ਉਹਦੇ ਵਾਅਦਾ ਕਰਦੀ ਹੈ ਸੰਗਤ ਜੋ ਗੁਰਸਿੱਖ ਵਾਅਦਾ ਕਰਦੇ ਆ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਪ੍ਰਮਾਤਮਾ ਤੋਂ ਬਿਨਾ ਸੁਖ ਨਹੀਂ ਹੈ ਤੇ ਪ੍ਰਮਾਤਮਾ ਨੂੰ ਛੱਡ ਕੇ ਦੂਜੀ ਨਾਹੀ ਜਾਏ ਸਭ ਕਹਿੰਦੇ ਖਾਸਮ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਹਾ ਕਿਦਾਂ ਲੋਕ ਦੌੜਦੇ ਭੱਜਦੇ ਫਿਰਦੇ ਅੱਜ ਅੰਮ੍ਰਿਤ ਵੇਲੇ ਦਾ ਸ਼ਾਵਰ ਸੀ ਭੂਲੇ ਮਾਰਗ ਜਿਨਹੇ ਬਤਾਇਆ ਐਸਾ ਗੁਰ ਬੜਾ ਭਾਗੀ ਪਾਇ ਗੁਰੂ ਤਾਂ ਭਟਕਦੇ ਨੂੰ ਰਸਤਾ ਦਿਖਾਉਂਦਾ ਸਾਨੂੰ ਰਸਤਾ ਦੱਸਿਆ ਗੁਰੂ ਨੇ ਤੇ ਗੁਰੂ ਦੇ ਵਿੱਚ ਇਹ ਬਹੁਤ ਵੱਡੀ ਤਾਕਤ ਹੈ ਗੁਰੂ ਦੇ ਅੰਦਰ ਸ਼ਕਤੀ ਹੈ ਤੇ ਗੁਰੂ ਪਰਮਾਤਮਾ ਨਾਲ ਜੋੜਦਾ ਇਹ ਸਿੱਖੀ ਦਾ ਸਿਧਾਂਤ ਹੈ ਤੇ ਗੁਰੂ ਤੋਂ ਬਿਨਾ ਪਰਮਾਤਮਾ ਦੀ ਪ੍ਰਾਪਤੀ ਕੋਈ ਨਹੀਂ ਹੈ ਬਿਨ ਸਤਗੁਰ ਕਿਨੇ ਨਾ ਪਾਇਓ ਬਿਨ ਸਤਗੁਰ ਕਿਨੇ ਨਾ ਪਾਇਆ ਕਿਉਂਕਿ ਸਤਗੁਰ ਵਿੱਚ ਆਪ ਰਖਿਉਣ ਕਰ ਪ੍ਰਗਟ ਆਖ ਸੁਣਾ ਤੇ ਗੁਰੂ ਜਿਹੜਾ ਨਾ ਦਾਤਾ ਹੈ ਇੱਕ ਸ਼ਲੋਕ ਆਉਂਦਾ ਗੁਰੂ ਸਾਹਿਬ ਦਾ ਗੁਰ ਦਾਤਾ ਗੁਰ ਹਿਵੇ ਕਾ ਗੁਰ ਦੀਪਕ ਤੈ ਲੋਏ ਅਮਰ ਪਦਾਰਥ ਨਾਨਕਾ ਮਨ ਮਾਣ ਸੁਖ ਹੋਵੇ ਗੁਰੂ ਦਾਤਾ ਹੈ ਜਿਹੜੇ ਅੱਜ ਬਣ ਕੇ ਬੈਠੇ ਨਾ ਗੁਰੂ ਭਗਵਾਨ ਬਣ ਕੇ ਬੈਠੇ ਆ ਤੁਸੀਂ ਉਹਨਾਂ ਨੂੰ ਮਿਲਣਾ ਹੋਵੇ ਤਾਂ ਤੁਹਾਨੂੰ ਟਿਕਟ ਲੈਣੀ ਪਏ। ਪਹਿਲਾਂ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਣੇ ਪੈਣਗੇ। ਵੀ ਤੁਹਾਨੂੰ ਗੁਰੂ ਮਿਲਦਾ। ਗੁਰੂ ਮੰਗਤੇ। ਗੁਰੂ ਤਾਂ ਦਾਤਾ ਹੁੰਦਾ ਹੈ। ਗੁਰੂ ਤਾਂ ਦੇਣ ਵਾਲਾ ਹੈ। ਆ ਕਿੰਨੇ ਗੁਰੂ ਬਣ ਕੇ ਬੈਠੇ। ਤੇ ਸਤਗੁਰੂ ਮਹਾਰਾਜ ਕਹਿੰਦੇ ਗੁਰੂ ਦਾਤਾ ਹੈ। ਗੁਰ ਦਾਤਾ ਗੁਰ ਹੀਵੇ ਕਰ। ਗੁਰੂ ਠੰਡਕ ਦਾ ਕਰ। ਗੁਰ ਦੀਪਕ ਤਹਲੋਏ। ਗੁਰੂ ਦੀਪਕ ਹੈ। ਦੀਪਕ ਜਿਹੜਾ ਜਗਿਆ ਹੁੰਦਾ ਨਾ ਇੱਕ ਦੀਪਕ ਜਗਿਆ ਤੇ ਦੂਸਰੇ ਨੂੰ ਜਗਾ ਦਿੰਦਾ ਇੱਕ ਵਾਰੀ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੁੱਛਿਆ ਸੀ ਸਿੱਖ ਕਹਿੰਨ ਲੱਗੇ ਸਤਿਗੁਰੂ ਜੀ ਦੱਸੋ ਵੀ ਗੁਰੂ ਕਿੰਨੀ ਪ੍ਰਕਾਰ ਦੇ ਹੁੰਦੇ ਸਤਿਗੁਰ ਕਹਿੰਦੇ ਚਾਰ ਪ੍ਰਕਾਰ ਦੇ ਹੁੰਦੇ ਕਿਹੜੇ-ਕਿਹੜੇ ਸਤਿਗੁਰ ਕਹਿੰਨ ਲੱਗੇ ਇੱਕ ਭਿੰਗੀ ਗੁਰੂ ਇੱਕ ਪਾਰਸ ਗੁਰੂ ਇੱਕ ਬਾਵਨ ਚੰਦਨ ਗੁਰੂ ਇੱਕ ਹੈ ਦੀਪਕ ਗੁਰੂ ਸਤ ਗੁਰੂ ਜੀ ਇਹਦੀ ਵਿੱਚ ਵਿਆਖਿਆ ਕਰਕੇ ਦੱਸੋ ਸਤ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਜਿਹੜਾ ਭ੍ਰਿੰਗੇ ਹੁੰਦਾ ਨੇ ਇੱਕ ਕੀੜਾ ਹੁੰਦਾ ਓਹ ਕੀ ਕਰਦਾ ਕਿਸੇ ਖਾਸ ਕਿਸਮ ਦੇ ਕੀੜਿਆਂ ਨੂੰ ਇਕੱਠੇ ਕਰਦਾ ਤੇ ਉਹਨਾਂ ਦੇ ਸਾਹਮਣੇ ਆਵਾਜ਼ ਭੀ ਪੀਂ ਦੀ ਆਵਾਜ਼ ਕੱਢਦਾ ਆਪਣੀ ਆਵਾਜ਼ ਕਰਦਾ ਤੇ ਉਹਨਾਂ ਨੂੰ ਵੀ ਆਪਣੀ ਆਵਾਜ਼ ਸਿਖਾ ਦਿੰਦਾ ਇਦਾਂ ਦੇ ਗੁਰੂ ਹੁੰਦੇ ਜਿਹੜੇ ਖਾਸ-ਖਾਸ ਬੰਦਿਆਂ ਨੂੰ ਆਪਣੇ ਚੇਲੇ ਬਣਾ ਲੈਂਦੇ ਚੁਣਦੇ ਆ ਕਾਸ ਗਾਸ ਬੰਦਿਆਂ ਨੂੰ ਬਣਾਉਂਦੇ ਆ ਪਾਰਸ ਗੁਰੂ ਪਾਰਸ ਜਿਹੜਾ ਅੱਠ ਧਾਤਾਂ ਨੂੰ ਬਦਲ ਸਕਦਾ ਪਰ ਪਾਰਸ ਜਿਹੜਾ ਹੈ ਕਿਸੇ ਧਾਤ ਨੂੰ ਪਾਰਸ ਨਹੀਂ ਬਣਾ ਸਕਦਾ ਲੋਹੇ ਨੂੰ ਸੁਹਾ ਦੇ ਸੋਨਾ ਦਾ ਬਣ ਜਾਏਗਾ ਪਰ ਪਾਰਸ ਸੋਨੇ ਨੂੰ ਸੁਹਾ ਕੇ ਪਾਰਸ ਨਹੀਂ ਬਣਾ ਸਕਦਾ ਮਾਤਰ ਕਹੀ ਹੈ ਕਿ ਗੁਰੂ ਜਿਹੜੇ ਕਿਸੇ ਦਾ ਜੀਵਨ ਤਾਂ ਬਦਲਦੇ ਆ ਪਰ ਆਪਣਾ ਵਰਗਾ ਨਹੀਂ ਬਣਾ ਸਕਦੇ ਤੀਸਰੇ ਗੁਰੂ ਉਹ ਹੁੰਦੇ ਆ ਜਿਹੜੇ ਬავਨ ਚੰਦਨ ਚੰਦਨ ਜਿਹੜਾ ਹੁੰਦਾ ਨਾ ਕਈ ਜਿੰਨੇ ਆਲੇ ਦੁਆਲੇ درخت ਹੁੰਦੇ ਸਾਰਿਆਂ ਦੇ ਵਿੱਚੋਂ ਚੰਦਨ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਪਰ ਜਿਹੜਾ ਬਾਸ ਹੁੰਦਾ ਨਾ ਬਾਸ ਤੇ ਉਹਦੇ ਵਿੱਚੋਂ ਖੁਸ਼ਬੂ ਨਹੀਂ ਆਉਂਦੀ ਆ ਬਾਣੀ ਵਿੱਚ ਕਿੰਨੇ ਪ੍ਰਮਾਣ ਦਿੱਤੇ ਕਹਿੰਦੇ ਚੰਦਨ ਕੇ ਨਿਕਟ ਵਸੇ ਬਾਸ ਸੁਗੰਧ ਨਾ ਹੋਏ ਤੇ ਜਿਹੜਾ ਦੀਪਕ ਗੁਰੂ ਹੁੰਦਾ ਹੈ ਹੁਣ ਦੀਵੇ ਤੁਸੀਂ 100 ਰੱਖਦੇ ਹੋ ਦੀਪਕ ਗੁਰੂ ਦੇ ਵਿੱਚ ਇਹ ਗੁਰੂ ਨਾਨਕ ਦੇ ਘਰ ਦੀ ਇਹ ਮਰਯਾਦਾ ਹੈ ਗੁਰੂ ਅਰਜਨ ਸਾਹਿਬ ਕਹਿੰਦੇ ਬਲਿਓ ਚਿਰਾਗ ਚਿਰਾਗ ਤੁਹਾਨੂੰ ਪਤਾ ਹੀ ਇਹ ਚਾਰੇ ਪਾਸੇ ਰੋਸ਼ਨੀ ਕਰਦਾ ਗੁਰੂ ਨਾਨਕ ਸਾਹਿਬ ਬਾਰੇ ਲਿਖਦੇ ਆ ਬਲਿਓ ਚਿਰਾਗ ਅੰਧਾਰ ਮੈਂ ਸਭ ਕਲ ਉਦਰੀ ਇੱਕ ਨਾਮ ਧਰਮ ਪ੍ਰਗਟ ਸਗਲ ਹਰ ਭਾਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ ਤੇ ਗੁਰੂ ਇੰਨੀ ਤਾਕਤ ਰੱਖਦਾ ਉਹ ਇੱਕ ਦੀਵੇ ਨੂੰ ਜਗਾ ਕੇ ਇਹ ਕਹਿ ਦਿੰਦਾ ਵੀ ਹੁਣ ਤੂੰ ਅੱਗੇ ਜਗਾ ਸਕਦਾ ਦੀਪਕ ਗੁਰੂ ਜਿਹੜਾ ਨਾ ਇਕ ਦੀਵਾ ਜਗਾਤਾ ਭਾਈ ਲੈਣਾ ਜਗਾ ਦਿੱਤਾ ਗੁਰੰਗਤ ਦੇ ਬਣਾਤਾ ਗੁਰੂ ਅੰਗਦ ਨੇ ਗੁਰੂ ਅਮਰਦਾਸ ਬਣਾ ਦਿੱਤਾ ਇਹ ਦੀਪਕ ਗੁਰੂ ਹੈ ਗੁਰਦਾਤਾ ਗੁਰਹਿਵੇਕਾਰ ਗੁਰਦੀਪਕ ਤੈ ਲੋਏ ਅਮਰ ਪਦਾਰਥ ਨਾਨਕਾ ਮਨ ਮਾਣ ਸੁਖ ਹੋਏ ਸਭ ਕਹਿੰਦੇ ਬਿਨ ਪ੍ਰਭ ਕਿਉ ਸੁਖ ਪਾਈਏ ਦੂਜੀ ਨਹੀਂ ਜਾਏ ਜਿਨਿ ਚਾਖਿਆ ਪ੍ਰੇਮ ਰਸ ਜਿਨ੍ਹਾਂ ਨੇ ਸਤਗੁਰੂ ਦੇ ਪ੍ਰੇਮ ਦੇ ਰਸ ਨੂੰ ਪ੍ਰਾਪਤ ਕੀਤਾ ਸੇ ਤ੍ਰਿਪਤ ਰਹੇ ਆਗਾਏ ਤ੍ਰਿਪਤ ਤੇ ਆਗਾਏ ਸ਼ਬਦ ਦੋ ਹਨ ਆਗਾਏ ਦਾ ਸ਼ਬਦ ਹੁੰਦਾ ਰੱਜ ਜਾਣਾ ਬੰਦਾ ਰੋਟੀ ਖਾ ਕੇ ਰੱਜ ਜਾਂਦਾ ਹੈ ਨਾ ਫਿਰ 4 ਘੰਟਿਆਂ ਬਾਅਦ ਫਿਰ ਭੁੱਖ ਲੱਗ ਜਾਂਦੀ ਪਰ ਜਿਹੜਾ ਤ੍ਰਿਪਤ ਹੋ ਜਾਂਦਾ ਨਾ ਤ੍ਰਿਪਤ ਜਿਹੜਾ ਇਹਨਾਂ ਚੀਜ਼ਾਂ ਦੇ ਉੱਪਰ ਉੱਠ ਜਾਂਦਾ ਹੈ ਅਨ ਉਹ ਗੁਰੂ ਨਹੀਂ ਦੁਨੀਆ ਤੋੜੇ ਬੰਦਨਾ ਅਨ ਪਾਣੀ ਥੋੜਾ ਖਾਇਆ ਤੇ ਕਈ ਤ੍ਰਿਪਤ ਨਹੀਂ ਹੁੰਦੇ ਰੱਜ ਜਾਂਦੇ ਆ ਪਰ ਤ੍ਰਿਪਤ ਨਹੀਂ ਹੁੰਦੇ ਰੱਜ ਕੇ ਫਿਰ 4 ਘੰਟੇ ਬਾਅਦ ਭੁੱਖ ਲੱਗ ਜਾਂਦੀ ਸਤਗੁਰੂ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦੇ ਪ੍ਰੇਮ ਦੇ ਰਸ ਨੂੰ ਪ੍ਰਾਪਤ ਕੀਤਾ ਨਾ ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ ਜਿਹੜੇ ਰੱਜ ਜਾਂਦੇ ਆ ਜਿਹੜੇ ਤ੍ਰਿਪਤ ਹੋ ਜਾਂਦੇ ਫਿਰ ਅਰਦਾਸ ਕਰਦੇ ਆਪ ਤਿਆਗ ਬਿੰਤੀ ਕਰ ਲੈਹੋ ਪ੍ਰਭੂ ਲੜ ਲਾਏ ਜੋ ਹਰ ਕੰਤ ਮਲਾਈਆਂ ਸੇ ਵਿਛੜ ਕਤੇ ਨਾ ਜਾਏ ਜੇ ਆਪਣੇ ਨਾਲ ਬੱਚਾ ਜਾ ਰਿਹਾ ਨਾ ਭੀੜ ਦੇ ਵਿੱਚ ਆਪਾਂ ਬੱਚੇ ਨੂੰ ਫਿਰ ਉਂਗਲੀ ਨਹੀਂ ਫੜਾਉਂਦੇ ਉਹਦਾ ਹੱਥ ਫੜਦੇ ਆ ਪਤਾ ਵੀ ਥੱਕਾ ਪੈ ਗਿਆ ਤੇ ਇਹ ਵਿਛੜ ਜਾਏਗਾ ਤੇ ਰੱਬ ਹੱਥ ਫੜਦਾ ਬਾਹਾਂ ਪਕੜ ਹਾਕਰ ਹੋਂ ਕਿ ਦੀ ਗੁਣ ਅਵ ਗੁਣ ਨ ਪਛਾਣਿਆ ਉਹ ਸਾਡਾ ਹੱਥ ਫੜਦਾ ਜੇ ਉਂਗਲੀ ਫੜੂਗਾ ਉਂਗਲੀ ਫੜਾਵਾਂਗੇ ਨਾ ਤੇ ਉਹ ਧੱਕਾ ਪੈਗਾ ਤੇ ਛੁੱਟ ਜਾਏਗਾ ਤੇ ਉਹ ਕੀ ਕਰਦਾ ਜਿਹੜਾ ਉਹਦੇ ਨਾਲ ਮਿਲ ਜਾਂਦਾ ਨਾ ਜੋ ਹਰ ਕੰਤ ਮਲਾਈਆਂ ਸੇ ਵਿਛੜ ਕਤੇ ਨਾ ਜਾਏ ਉਹ ਨਹੀਂ ਪਿਛੜਦੇ ਦੂਰ ਨਹੀਂ ਹੁੰਦੇ ਉਹ ਕੀ ਕਹਿੰਦੇ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਕਹਿੰਦੇ ਹੈ ਸਤਿਗੁਰੂ ਜੀ ਤੇਰੇ ਤੋਂ ਬਿਨਾ ਦੂਸਰਾ ਨਹੀਂ ਹੈ ਜਿਹੜਾ ਉਹਦੀ ਸ਼ਰਨ ਕਬੂਲ ਕਰ ਲੈਂਦਾ ਤੁਸੀਂ ਸਹਿਜ ਪਾਠ ਕਰਦੇ ਹੋ ਬਾਣੀ ਸੁਣਦੇ ਹੋ ਇੰਨੀ ਸਤਿਗੁਰੂ ਜੀ ਨੇ ਮਨੁੱਖਾ ਜਨਮ ਦੀ ਸਿਫਤ ਨਹੀਂ ਕੀਤੀ ਜਿੰਨੀ ਸਤਿਗੁਰੂ ਜੀ ਨੇ ਜਾਨਵਰਾਂ ਦੀ ਪੰਛੀਆਂ ਦੀ ਪਰਿੰਦਿਆਂ ਦੀ ਕੀਤੀ ਹੈ ਸਤਿਗੁਰੂ ਨੇ ਕੁੱਤੇ ਦੀ ਵੀ ਉਸਤਤ ਕੀਤੀ ਹੈ ਬਾਣੀ ਦੇ ਵਿੱਚ ਸਤਗੁਰੂ ਜੀ ਨੇ ਹਾਥੀ ਦੀ ਵੀ ਕੀਤੀ ਹੈ ਕੀੜੀ ਦੀ ਵੀ ਕੀਤੀ ਹੈ ਤੇ ਬਹੁਤ ਛੋਟੇ-ਛੋਟੇ ਪਰਿੰਦਿਆਂ ਦੀ ਵੀ ਕੀਤੀ ਹੈ ਬਬੀਏ ਦੀ ਵੀ ਕੀਤੀ ਉਹਦਾ ਕਾਰਨ ਹੈ ਉਹਦਾ ਕਾਰਨ ਕੀ ਹੈ ਕਿ ਜਿਹੜਾ ਇੱਕ ਸਵਾਨ ਹੈ ਕੁੱਤਾ ਹੈ ਹੁਣ ਭਾਵੇਂ 100 ਬੰਦਾ ਬਹਿ ਜਾਏ ਕੋਈ ਵਧੀਆ ਤੋਂ ਵਧੀਆ ਕੱਪੜੇ ਪਾ ਕੇ ਬਹਿ ਜਾਏ ਤੇ ਜੇ ਉਹਦਾ ਕੁੱਤਾ ਜਿਹਦਾ ਉਹ ਰੱਖਿਆ ਹੁੰਦਾ ਮਾਲਕ ਦਾ ਉਹ ਕਿਹਦੇ ਕੋਲ ਜਾਏਗਾ ਸੌ ਬੰਦਿਆਂ ਕੋ ਨਹੀਂ ਜਾਏਗਾ ਆਪਣੇ ਮਾਲਕ ਦੇ ਕੋਲ ਜਾਂਦਾ ਹੈ ਉਹ ਵਫਾਦਾਰ ਹੈ ਹੁਣ ਇੱਕ ਛੋਟੀ ਜੀ ਮੱਖੀ ਹੈ ਆ ਮਠਿਆਈ ਦੀ ਦੁਕਾਨ ਹੁੰਦੀ ਹੈ ਨਾ ਤੇ ਹੁਣ ਮਠਿਆਈ ਦੀ ਦੁਕਾਨ ਤੇ ਮਠਿਆਈ ਤਾਂ ਉਹਨਾਂ ਨੇ ਢੱਕ ਕੇ ਰੱਖੀ ਹੁੰਦੀ ਆ ਪਰ ਬਾਹਰ ਫੋਟੋਆਂ ਲਾਈਆਂ ਹੁੰਦੀਆਂ ਲੱਡੂਆਂ ਦੀਆਂ ਬਰਫੀਆਂ ਦੀਆਂ ਰਸਗੂਲੇ ਦੀਆਂ ਗੁਲਾਬ ਜਾਮੁਨਾਂ ਦੀਆਂ ਤੇ ਹੁਣ ਮੈਂ ਤੁਹਾਨੂੰ ਪੁੱਛਦਾ ਮੱਖੀ ਕਿੱਥੇ ਬੈਠੇਗੀ ਮਠਿਆਈ ਤੇ ਬੈਠੇਗੀ ਜਾਂ ਕਿ ਉਸ ਤੇ ਫੋਟੋ ਤੇ ਬੈਠੇਗੀ ਮਠਿਆਈ ਤੇ ਬੈਠੇਗੀ ਨਾ ਤੇ ਮੱਖੀ ਨੂੰ ਪਤਾ ਹੈ ਵੀ ਅਸਲੀ ਕੀ ਹੈ ਤੇ ਬੰਦੇ ਨੂੰ ਕੁਝ ਨਹੀਂ ਪਤਾ ਵੀ ਅਸਲੀ ਰੱਬ ਨੂੰ ਗੁਰੂ ਨੂੰ ਛੱਡ ਕੇ ਰੱਬ ਨੂੰ ਛੱਡ ਕੇ ਭਟਕਦੇ ਫਿਰਦੇ ਕੋ ਇਧਰ ਚਲਾ ਗਿਆ 10 ਕਿਲੋਮੀਟਰ ਇਧਰ ਭੱਜ ਜਾਂਦੇ 10 ਕਿਲੋਮੀਟਰ ਇਧਰ ਭੱਜ ਜਾਂਦੇ ਆ ਗੁਰਦੁਆਰੇ ਆ ਕੇ ਪੜ ਵੀ ਲੈਂਦੇ ਸਭ ਸੇਖਣ ਕੋ ਹੁਕਮ ਹੈ ਗੁਰੂ ਮਾਨਿਓ ਕਰੰਤ ਤੇ ਸਤਗੁਰ ਮਹਾਰਾਜ ਕਹਿੰਦੇ ਭਾਈ ਉਹਨਾਂ ਕੋ ਸਿੱਖ ਲੋ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਫਿਰ ਉਹਨਾਂ ਦਾ ਜੀਵਨ ਕੀ ਆ ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਇ ਮਿਆ ਮਤਲ ਜਿਨ੍ਹਾਂ ਤੇ ਮਿਹਰਬਾਨ ਹੋ ਗਿਆ ਅਕਾਲ ਪੁਰਖ ਬਖਸ਼ਿਸ਼ ਕਰਦਾ ਉਹਨਾਂ ਦਾ ਜੀਵਨ ਸਦਾ ਹੀ ਸੁੱਖਾਂ ਨਾਲ ਭਰ ਜਾਂਦਾ ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਇ ਗੁਰੂ ਮਹਾਰਾਜ ਕਿਰਪਾ ਕਰਨ ਇਹਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀ ਹੋਈਆਂ ਭੁੱਲਾਂ ਨੂੰ ਬਖਸ਼ਦੇ ਆ ਬਲੌ ਫਤੇ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ